ਜਦੋਂ ਲਫ਼ਜ਼ਾਂ ਦੇ ਵਿੱਚ ਕੈਦ ਹੋ ਜਾਂਦੇ ਆ ਨਾ, ਤਾਂ ਉਹ ਰਿਸ਼ਤੇ ਬੜੇ ਲਿਮਿਟਿਡ ਹੋ ਜਾਂਦੇ, ਫਿਰ ਉਹਨਾਂ ਰਿਸ਼ਤਿਆਂ ਦੇ ਦਾਇਰੇ ਛੋਟੇ ਹੋ ਜਾਂਦੇ ਆ। ਸੋ ਮੇਰੇ ਮੁਤਾਬਿਕ ਰਿਸ਼ਤਿਆਂ ਦੇ ਉਹਨਾਂ ਨੂੰ ਲਫ਼ਜ਼ਾਂ ਦੀ ਜੇਲ੍ਹ 'ਚ ਜਾਂ ਲਫ਼ਜ਼ਾਂ ਦੇ ਦਾਇਰੇ 'ਚ ਕੈਦ ਨਹੀਂ ਕੀਤਾ ਜਾ ਸਕਦਾ। ਖੂਨ ਦੇ ਰਿਸ਼ਤੇ ਤਾਂ ਸਿਰਫ ਗੱਲਾਂ ਨੇ। ਮੈਂ ਨਹੀਂ ਮੰਨਦਾ ਕਿ ਸਿਰਫ ਖੂਨ ਦੇ ਰਿਸ਼ਤੇ ਹੀ ਵੱਡੇ ਹੁੰਦੇ ਆ। ਸਾਡੇ ਬਹੁਤ ਧਾਰਨਾਵਾਂ ਕਿ ਮੇਰਾ ਖੂਨ ਦਾ ਰਿਸ਼ਤਾ ਜੀ, ਮੇਰਾ ਪਿਓ ਹੈ, ਮੇਰਾ ਭਰਾ ਹੈ, ਮੇਰਾ, ਪਰ ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਦੋਸਤ ਜਿਹੜੇ ਖੂਨ ਦਾ ਰਿਸ਼ਤਾ ਤਾਂ ਨਹੀਂ ਹੁੰਦੇ, ਪਰ ਭੈਣਾਂ ਭਰਾਵਾਂ ਤੋਂ ਵੀ ਕਿਤੇ ਵੱਧ ਨਿਭਾ ਜਾਂਦੇ ਨੇ।
ਹੂੰ ਜੀ।
ਰਿਸ਼ਤੇ ਤਾਂ ਇੱਕ ਅਹਿਸਾਸ ਹੁੰਦੇ ਨੇ। ਮੈਂ ਖੜ੍ਹ ਜਾਊਂ ਤੇਰੇ ਲਈ ਤੇਰੀ ਮੌਤ ਅੱਗੇ, ਰਿਸ਼ਤੇ ਤਾਂ ਇਹ ਵਿਸ਼ਵਾਸ ਹੁੰਦੇ ਨੇ। ਉਹ ਉੱਚੀ ਸੁਣਨ ਤੇ ਰੌਲਾ ਵੀ ਜ਼ਿਆਦਾ ਪਾਉਣ, ਮੈਂ ਤੇਰੇ ਦੁੱਖਾਂ ਨੂੰ ਚੁੱਪ ਕਰਕੇ ਵੰਡ ਲਊਂ, ਉਹ ਰਿਸ਼ਤੇ ਇਸ ਆਸ ਤੇ ਹੁੰਦੇ ਨੇ। ਦੇਖੋ, ਜਦੋਂ ਮਾਂ ਤੇ ਪਿਓ ਦਾ ਰਿਸ਼ਤੇ ਦੀ ਗੱਲ ਆ ਜਾਂਦੀ ਆ, ਜਾਂ ਜਦੋਂ ਲਫ਼ਜ਼ ਮਾਂ ਤੇ ਪਿਓ ਆ ਜਾਂਦੇ, ਸ਼ਬਦ ਮਾਂ ਤੇ ਪਿਓ ਆ ਜਾਂਦਾ, ਤਾਂ ਫਿਰ ਉੱਥੇ ਜਜ਼ਬਾਤ ਨਾ ਜੁੜੇ ਹੋਣ ਤਾਂ ਫਿਰ ਕਿੱਥੇ ਜੁੜੇ ਹੋਣ?
ਹਾਂਜੀ, ਬਿਲਕੁਲ।
ਸਭ ਤੋਂ ਵੱਧ ਜਜ਼ਬਾਤ, ਸਾਡੀਆਂ ਫੀਲਿੰਗਸ, ਸਾਡੇ ਇਮੋਸ਼ਨ, ਸਾਡੇ ਸੈਂਟੀਮੈਂਟਸ ਸਾਡੇ ਮਾਂ ਤੇ ਪਿਓ ਨਾਲ ਹੀ ਜੁੜਦੇ ਆ। ਹਾਂ, ਸਭ ਦੇ ਰਿਸ਼ਤੇ ਵੱਖ-ਵੱਖ ਹੋ ਸਕਦੇ ਆ, ਸਭ ਦੇ ਰਿਸ਼ਤਿਆਂ ਦਾ ਕੋਈ ਅੰਦਾਜ਼ਾ ਨਹੀਂ ਲਗਾਇਆ ਸਕਦਾ, ਕੋਈ ਵੱਧ ਘੱਟ ਨਹੀਂ ਕਿਹਾ ਜਾ ਸਕਦਾ ਕਿਸੇ ਦੇ ਮਾਂ ਪਿਓ ਦੇ ਰਿਸ਼ਤੇ ਨਾਲ। ਫੀਲਿੰਗਸ ਵੱਖਰੀਆਂ ਨੇ, ਉਹਨਾਂ ਦੀ ਇੰਟੈਂਸਿਟੀ ਵੱਖਰੀ ਆ, ਸੋਚ ਸਭ ਦੀ ਵੱਖਰੀ ਆ। ਸੋ ਮੈਂ ਵੀ ਉਹਨਾਂ ਵਿੱਚੋਂ ਇੱਕ ਹਾਂ ਜਿਹੜਾ ਇੱਕ ਸੋਚ ਲੈ ਕੇ ਚੱਲਦਾ ਆਪਣੇ ਪਿਤਾ ਔਰ ਮਾਤਾ ਜੀ ਪ੍ਰਤੀ, ਔਰ ਗੱਲ ਅੱਜ ਪਿਤਾ ਜੀ ਦੀ ਹੋ ਰਹੀ ਹੈ।
ਜੀ।
ਸੋ ਤੁਸੀਂ ਮੈਨੂੰ ਪੁੱਛਿਆ ਕਿ ਮੇਰਾ ਰਿਸ਼ਤਾ ਉਹਨਾਂ ਨਾਲ ਕਿਵੇਂ ਦਾ ਸੀ ਜਾਂ ਕਿਵੇਂ ਦਾ ਹੈ। ਸੋ ਜਿਵੇਂ ਤੁਸੀਂ ਜਾਣਦੇ ਹੋ ਕਿ ਉਹ ਗੁਜ਼ਰ ਚੁੱਕੇ ਆ, ਦੋ ਹਜ਼ਾਰ ਵੀਹ ਦੀ ਗੱਲ ਆ, ਅਗਸਤ ਦੋ ਹਜ਼ਾਰ ਵੀਹ ਦੀ, ਤਾਂ ਹੁਣ ਲਗਭਗ ਹੁਣ ਚਾਰ ਸਾਲ ਦੇ ਕਰੀਬ ਹੋਣ ਵਾਲੇ ਆ। ਤਾਂ ਦੇਖੋ, ਉਹ ਸੀ ਵੀ ਤੇ ਉਹ ਹੈ ਵੀ ਨੇ। ਫਿਜ਼ੀਕਲੀ ਤਾਂ ਉਹ ਮੌਜੂਦ ਨਹੀਂ ਆ, ਅਸੀਂ ਮੰਨਦੇ ਹਾਂ ਕਿ ਸਾਡੇ ਨਾਲ ਨੇ, ਇਮੋਸ਼ਨਲੀ ਵੀ ਔਰ ਰੂਹਾਨੀ ਤੌਰ 'ਤੇ ਵੀ, ਇਹ ਮੈਂ ਮੰਨਦਾ, ਮਹਿਸੂਸ ਵੀ ਕਰਦਾ। ਸੋ ਮੇਰੇ ਕੋਲ ਰਿਸ਼ਤੇ ਦੇ ਬਹੁਤੇ ਜ਼ਿਆਦਾ ਐਕਸਪਲੇਨ ਕਰਨ ਦੇ ਵਰਡਸ ਨਹੀਂ ਹੈਗੇ। ਜੇ ਮੇਰੇ ਕੋਲ ਅੱਖਰ ਹੁੰਦੇ ਐਕਸਪਲੇਨ ਕਰਨ ਦੇ ਉਸ ਰਿਸ਼ਤੇ ਨੂੰ, ਤਾਂ ਸ਼ਾਇਦ ਮੈਨੂੰ ਲੱਗਦਾ ਵੀ ਮੈਂ ਜਸਟੀਫਾਈ ਨਹੀਂ ਕਰ ਪਾਉਂਦਾ ਉਹਨਾਂ ਅੱਖਰਾਂ ਦੇ ਨਾਲ। ਮੇਰੇ ਕੋਲ ਅੱਖਰ ਨਹੀਂ ਹੈ, ਸ਼ਬਦ ਨਹੀਂ ਹੈ ਉਸ ਰਿਸ਼ਤੇ ਨੂੰ ਐਕਸਪਲੇਨ ਕਰਦੇ, ਨਾ ਹੀ ਮੇਰੇ ਕੋਲ ਉਹੋ ਜਿਹੀ ਵੋਕੈਬਲਰੀ ਆ। ਮੈਂ ਬੜਾ ਸਾਦਾ ਜਿਹਾ, ਆਮ ਜਿਹਾ, ਮੈਂ ਤਾਂ ਰਾਜਨੀਤੀ ਪੋਲੀਟੀਕਲ ਸਾਇੰਸ ਦਾ ਸਟੂਡੈਂਟ ਤੇ ਪ੍ਰੋਫੈਸਰ ਰਿਹਾ, ਪਰ ਉਸ ਜਜ਼ਬਾਤੀ ਰਿਸ਼ਤੇ ਨੂੰ
ਪਰ ਮੈਨੂੰ ਐਂ ਲੱਗਦਾ ਕਿ ਤੁਸੀਂ ਕਹਿ ਰਹੇ ਹੋ ਸ਼ਬਦ ਨਹੀਂ ਹੈ, ਸ਼ਾਇਦ ਇਹੀ ਇੱਕ ਸੱਚਾ ਪਿਆਰ ਹੁੰਦਾ ਕਿ ਸਾਨੂੰ ਸ਼ਬਦ ਹੀ ਨਾ ਲੱਭਣ, ਸਾਨੂੰ ਕੁਛ ਲੱਭੇ ਹੀ ਨਹੀਂ ਕਿ ਅੱਛਾ ਐਕਸਪਲੇਨ ਕਰੀਏ ਕਿੱਦਾਂ। ਅੰਦਰ ਜ਼ਰੂਰ ਉਹ ਚੀਜ਼ਾਂ ਹੈਗੀਆਂ, ਉਹ ਫੀਲਿੰਗ ਹੈਗੀ ਹੈ, ਬਟ ਉਹ ਦੱਸਣੀ ਨਹੀਂ ਆ ਰਹੀ।
ਰਿਸ਼ਤਾ ਕੋਈ ਵੀ ਹੋਏ ਨਾ ਖੁਸ਼ਬੂ, ਕੋਈ ਵੀ ਕਿਸੇ ਨਾਲ, ਭੈਣ ਭਰਾ, ਹਸਬੈਂਡ ਆ, ਵਾਈਫ ਆ, ਬੱਚੇ ਆ, ਪਿਤਾ ਨੇ, ਦੋਸਤ ਨੇ, ਜਦੋਂ ਲਫ਼ਜ਼ਾਂ ਦੇ ਵਿੱਚ ਕੈਦ ਹੋ ਜਾਂਦੇ ਆ ਨਾ, ਤਾਂ ਉਹ ਰਿਸ਼ਤੇ ਬੜੇ ਲਿਮਿਟਿਡ ਹੋ ਜਾਂਦੇ ਆ। ਫਿਰ ਉਹਨਾਂ ਰਿਸ਼ਤਿਆਂ ਦੇ ਦਾਇਰੇ ਛੋਟੇ ਹੋ ਜਾਂਦੇ ਆ।
ਹੂੰ
ਸੋ ਮੇਰੇ ਮੁਤਾਬਿਕ ਰਿਸ਼ਤਿਆਂ ਦੇ ਉਹਨਾਂ ਨੂੰ ਲਫ਼ਜ਼ਾਂ ਦੀ ਜੇਲ੍ਹ 'ਚ ਜਾਂ ਲਫ਼ਜ਼ਾਂ ਦੇ ਦਾਇਰੇ 'ਚ ਕੈਦ ਨਹੀਂ ਕੀਤਾ ਜਾ ਸਕਦਾ, ਜੇ ਉਹ ਰਿਸ਼ਤਾ ਵਾਕਿਆ ਹੀ ਮਾਇਨੇ ਰੱਖਦਾ। ਸੋ ਮੇਰੇ ਲਈ ਰਿਸ਼ਤੇ ਅਹਿਸਾਸ ਤੇ ਨੇ। ਇੱਕ ਵਾਰ ਮੈਂ ਵੀ ਲਿਖ ਰਿਹਾ ਸੀ ਕੁਛ, ਤਾਂ ਮੈਂ ਲਿਖਿਆ ਕਿ ਖੂਨ ਦੇ ਰਿਸ਼ਤੇ ਤਾਂ ਸਿਰਫ ਗੱਲਾਂ ਨੇ।
ਹੂੰ
ਮੈਂ ਨਹੀਂ ਮੰਨਦਾ ਕਿ ਸਿਰਫ ਖੂਨ ਦੇ ਰਿਸ਼ਤੇ ਹੀ ਵੱਡੇ ਹੁੰਦੇ ਆ। ਸਾਡੇ ਬਹੁਤ ਧਾਰਨਾਵਾਂ ਕਿ ਮੇਰਾ ਖੂਨ ਦਾ ਰਿਸ਼ਤਾ ਜੀ, ਮੇਰਾ ਪਿਓ ਹੈ, ਮੇਰਾ ਭਰਾ ਹੈ, ਮੇਰਾ, ਪਰ ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਦੋਸਤ ਜਿਹੜੇ ਖੂਨ ਦਾ ਰਿਸ਼ਤਾ ਤਾਂ ਨਹੀਂ ਹੁੰਦੇ, ਪਰ ਭੈਣਾਂ ਭਰਾਵਾਂ ਤੋਂ ਵੀ ਕਿਤੇ ਵੱਧ ਨਿਭਾ ਜਾਂਦੇ ਨੇ।
ਹੂੰ ਜੀ ਬਿਲਕੁਲ।
ਕਈ ਵਾਰ ਸਾਨੂੰ ਇਹੋ ਜਿਹੇ ਟੀਚਰਸ ਮਿਲ ਜਾਂਦੇ ਆ, ਕੋਈ ਹੋਰ ਭੈਣ ਭਰਾ ਬਣ ਜਾਂਦੇ ਆ, ਜਿਹੜੇ ਤੁਹਾਡੇ ਸਕੇ ਜਾਂ ਕਜ਼ਨਸ ਤੋਂ ਵੀ ਕਿਤੇ ਜ਼ਿਆਦਾ ਪੜ੍ਹਾ ਜਾਂਦੇ ਆ, ਬਣਾ ਜਾਂਦੇ ਆ, ਨਿਭਾ ਜਾਂਦੇ ਆ।
ਹੂੰ ਹੂੰ ਜੀ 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 ਜੀ
ਤਾਂ ਰਿਸ਼ਤੇ ਇੱਕ ਅਹਿਸਾਸ ਹੈ ਮੇਰੇ ਲਈ, ਅਹਿਸਾਸ, ਉਹ ਨਾਮ ਨਹੀਂ ਆ।
ਅਹਿਸਾਸ ਹੋ
ਸੋ ਮੈਨੂੰ ਇੱਕ ਦੋ ਲਾਈਨ ਉਦੋਂ ਯਾਦ ਆਉਂਦੀ ਕਿ ਖੂਨ ਦੇ ਰਿਸ਼ਤੇ ਤਾਂ ਸਿਰਫ ਗੱਲਾਂ ਨੇ, ਰਿਸ਼ਤੇ ਤਾਂ ਇੱਕ ਅਹਿਸਾਸ ਹੁੰਦੇ ਨੇ। ਮੈਂ ਖੜ੍ਹ ਜਾਊਂ ਤੇਰੇ ਲਈ ਤੇਰੀ ਮੌਤ ਅੱਗੇ, ਰਿਸ਼ਤੇ ਤਾਂ ਇਹ ਵਿਸ਼ਵਾਸ ਹੁੰਦੇ ਨੇ। ਉਹ ਉੱਚੀ ਸੁਣਨ ਤੇ ਰੌਲਾ ਵੀ ਜ਼ਿਆਦਾ ਪਾਉਣ, ਜਿੰਨਾ ਰਿਸ਼ਤੇ ਨਿਭਾਉਣੇ ਉਹਨਾਂ ਦੀ ਗੱਲ ਕਰ ਰਹੇ ਹਾਂ, ਜੋ ਉੱਚੀ ਸੁਣਨ ਤੇ ਰੌਲਾ ਵੀ ਜ਼ਿਆਦਾ ਪਾਉਣ, ਮੈਂ ਤੇਰੇ ਦੁੱਖਾਂ ਨੂੰ ਚੁੱਪ ਕਰਕੇ ਵੰਡ ਲਊਂ, ਉਹ ਰਿਸ਼ਤੇ ਇਸ ਆਸ 'ਤੇ ਹੁੰਦੇ ਨੇ। ਸੋ ਪਤਾ ਨਹੀਂ ਲੱਗਣ ਦਿੰਦੇ ਕਿ ਕਦੋਂ ਰਿਸ਼ਤੇ, ਕਦੋਂ ਮੇਰੇ ਦੁੱਖ ਘੱਟ ਗਏ ਤੇ ਕਦੋਂ ਮੇਰੇ ਸੁੱਖ ਵੱਧ ਗਏ।
ਵਾਹ ਵਾਓ ਜੀ ਹੂੰ ਹੂੰ
ਉਹ ਹੈ ਰਿਸ਼ਤਾ। ਤੇ ਉਸ ਰਿਸ਼ਤੇ ਦੇ ਵਿੱਚ ਜਿਹੜਾ ਸਭ ਤੋਂ ਉੱਪਰ ਰਿਸ਼ਤਾ ਮੈਂ ਨਿਭਾਇਆ, ਹੰਢਾਇਆ ਤੇ ਤਮਾਮ ਉਮਰ ਹੰਢਾਉਣਾ, ਤੇ ਜਿੰਨੇ ਜਨਮ ਜਿਹੜੀ ਵੀ ਜੂਨ ਮੈਨੂੰ ਪਰਮਾਤਮਾ ਨੇ ਦੇਣੀ ਹੈ, ਇਨਸਾਨ ਦੀ ਦੇਣੀ ਹੈ ਜਾਂ ਹੋਰ ਦੇਣੀ ਹੈ, ਤਾਂ ਪਰਮਾਤਮਾ ਦਾ ਹੁਕਮ ਹੋਵੇਗਾ। ਮੈਨੂੰ ਲੱਗਦਾ ਕਿ ਉਹ ਰਿਸ਼ਤਾ ਮੇਰੇ ਬਾਪੂ ਜੀ ਵਾਲਾ ਮੇਰੇ ਨਾਲ ਹੀ ਜਾਣਾ, ਉਹਨੂੰ ਮੈਂ ਨਿਭਾਉਂਦੇ ਰਹਿਣਾ, ਉਹਨੂੰ ਮੈਂ ਹੰਢਾਉਂਦੇ ਰਹਿਣਾ। ਤੇ ਮੈਂ ਰੱਬ ਅੱਗੇ ਅਰਦਾਸ ਕਰਦਾ, ਮੈਂ ਇੱਥੋਂ ਤੁਸੀਂ ਅੰਦਾਜ਼ਾ ਜਿਹਾ ਲਗਾ ਸਕਦੇ ਹੋ, ਮੈਂ ਰੱਬ ਅੱਗੇ ਅਰਦਾਸ ਕਰਦਾ ਕਿ ਜਿਹੜੀ ਵੀ ਮੇਰੀ ਜੂਨ ਹੋਵੇ, ਜਿਹੜੀ ਵੀ ਹੋਵੇ, ਮੈਂ ਰਿਸ਼ਤੇ ਨੂੰ ਨਿਭਾਉਂਦਾ ਤੇ ਹੰਢਾਉਂਦਾ ਰਵਾਂ, ਮੈਨੂੰ ਯਾਦਾਂ ਯਾਦ ਰਹਿਣ, ਮੇਰੇ ਪਿਤਾ ਜੀ ਮੈਨੂੰ ਕਦੇ ਭੁੱਲਣ ਨਾ।
ਵਾਹ।
ਮੈਂ ਕਾਫਿਰ ਹੋਵਾਂਗਾ ਜਿਸ ਦਿਨ ਮੈਨੂੰ ਉਹ ਭੁੱਲ ਜਾਣਗੇ।
ਭਾਜੀ, ਅ, ਅਕਸਰ ਨਾ ਬੇਟੇ ਆਪਣੇ ਕੰਮ 'ਚ ਰੁੱਝ ਜਾਂਦੇ ਆ।
ਜੀ।
ਤੁਹਾਡੀ ਵੀ ਫੈਮਿਲੀ ਹੈਗੀ, ਤੁਸੀਂ ਵੀ ਆਪਣੇ ਪਰਿਵਾਰ 'ਚ ਰੁੱਝ ਸਕਦੇ ਹੋ, ਪਰ ਇਹੋ ਜਿਹਾ ਕੀ ਚੀਜ਼ ਆ ਜੋ ਤੁਹਾਨੂੰ ਮਤਲਬ ਬਹੁਤ ਅਟੈਚ ਕਰਕੇ ਰੱਖਦੀ ਹੈ? ਤੁਹਾਡੇ ਫਾਦਰ ਸਾਹਿਬ ਬਹੁਤ ਬਾਕਮਾਲ ਦੇ, ਉਹਨਾਂ ਨੇ ਤੁਹਾਡੇ ਨਾਲ ਸਮੇਂ ਬਿਤਾਇਆ।
ਜੀ
ਕਹਿੰਦੇ ਜਿਹੜਾ ਸਮੇਂ ਨਹੀਂ ਬਿਤਾਉਂਦਾ ਉਹਦਾ ਨਹੀਂ ਪਤਾ ਲੱਗਦਾ, ਪਰ ਮੈਨੂੰ ਲੱਗਦਾ ਤੁਹਾਡੇ ਨਾਲ ਬਹੁਤ ਜ਼ਿਆਦਾ ਉਹਨਾਂ ਨੇ ਸਮੇਂ ਬਿਤਾਇਆ, ਤੁਹਾਨੂੰ ਬਹੁਤ ਟਾਈਮ ਦਿੱਤਾ ਜਦੋਂ ਤੁਸੀਂ ਛੋਟੇ ਸੀਗੇ।
ਜੀ ਜੀ ਜੀ।
ਇੱਦਾਂ ਦਾ ਹੋਇਆ ਕੁਛ?
ਛੋਟੇ ਹੁੰਦੇ ਦਾ ਟਾਈਮ ਉਹਨਾਂ ਨੇ ਦਿੱਤਾ, ਛੋਟੇ ਹੁੰਦੇ ਤਾਂ ਬਹੁਤ ਬਿਜ਼ੀ ਸੀਗੇ।
ਅੱਛਾ ਜੀ।
ਟਾਈਮ ਦੇਣ ਦੀ ਸਿਰਫ ਗੱਲ ਨਹੀਂ ਹੈ, ਜ਼ਿੰਦਗੀ 'ਚ ਤੁਹਾਨੂੰ ਬਣਾਇਆ ਕੀ, ਤੁਹਾਨੂੰ ਸਿਖਾਇਆ ਕੀ। ਤੁਸੀਂ ਮੈਨੂੰ ਪੁੱਛਿਆ ਕਿ ਛੋਟੇ ਹੁੰਦੇ, ਛੋਟੇ ਹੁੰਦੇ ਤਾਂ ਮੇਰੇ ਪਿਤਾ ਜੀ ਨੂੰ ਇਹ ਨਹੀਂ ਸੀ ਪਤਾ ਕਿ ਮੇਰੀ ਕਿਹੜੀ ਕਲਾਸ ਪੜ੍ਹ ਰਿਹਾ, ਐਵੇਂ ਦੀ, ਕਿਉਂਕਿ ਬਹੁਤ ਬਿਜ਼ੀ ਸੀ, ਪੰਜਾਬ ਸਰਕਾਰ ਦੀ ਨੌਕਰੀ ਕਰਦੇ ਸੀ, ਆਫਿਸਰ ਸੀਗੇ, ਤਾਂ ਬਹੁਤ ਥੱਲੇ ਉੱਠ ਕੇ ਗਰੀਬੀ ਚੋਂ ਮਿਹਨਤ ਕਰਕੇ ਇੱਕ ਵੱਡਾ ਉਹਨਾਂ ਨੇ ਐਗਜ਼ਾਮ ਕਲੀਅਰ ਕੀਤਾ ਤੇ ਫਿਰ ਉਹ ਨੌਕਰੀ ਦੇ ਵਿੱਚ ਪਰਿਵਾਰ ਵਾਸਤੇ ਤੇ ਹੋਰ ਸਮਾਜ ਵਾਸਤੇ ਉਹ ਲੱਗੇ ਰਹੇ।
ਹੂੰ ਹੂੰ ਹੂੰ।
ਉਹਨਾਂ ਨਾਲ ਮੇਰਾ ਜ਼ਿਆਦਾ ਜਿਹੜਾ ਗੂੜ੍ਹਾ ਪਿਆਰ ਤੇ ਗੂੜ੍ਹਾ ਸੰਬੰਧ ਬਣਦਾ, ਉਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਹੀ ਬਣਦਾ।
ਓਕੇ।
ਤੇ ਉਹ ਰਿਟਾਇਰਮੈਂਟ ਤੋਂ ਬਾਅਦ ਹੀ ਮੈਂ ਉਸ ਸਟੇਜ 'ਤੇ ਸੀ ਜਦੋਂ ਕਾਲਜ ਲਾਈਫ ਸੀ ਮੇਰੀ, ਯੂਨੀਵਰਸਿਟੀ ਲਾਈਫ ਸੀ, ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਸੀ। ਪਰ ਇਹ ਨਹੀਂ ਸੀ ਕਿ ਬਚਪਨ 'ਚ ਘੱਟ ਹੈ ਜਾਂ ਹੁਣ ਵੱਧ ਸੀ। ਸੋ ਉਹਦੇ ਵਿੱਚ ਜੋ ਉਹਨਾਂ ਦਾ ਕਿਰਦਾਰ ਸੀ, ਜੋ ਕਿਰਦਾਰ ਹੈ, ਉਹ ਇੰਨਾ ਗੂੜ੍ਹਾ ਸੀ, ਇੰਨਾ ਗੂੜ੍ਹਾ ਸੀ, ਇੰਨਾ ਸਿੱਖਿਆ ਉਸ ਕਿਰਦਾਰ ਤੋਂ ਕਿ ਉਹ ਅਜੇ ਤੱਕ ਨਾਲ ਰਹਿੰਦਾ। ਸੋ ਮੈਨੂੰ ਲੱਗਦਾ ਜਿਹੜੇ ਕਿਰਦਾਰ ਸਾਨੂੰ ਸਿਖਾਉਂਦੇ ਆ, ਜਿਹੜੇ ਕਿਰਦਾਰ ਸਾਨੂੰ ਬਣਾਉਂਦੇ ਆ, ਸਾਨੂੰ ਮਜ਼ਬੂਤ ਕਰਦੇ ਆ, ਸਾਨੂੰ ਜ਼ਿੰਦਗੀ ਦੇ ਅਸਲ ਮਾਇਨੇ ਰੋਜ਼ ਸਿਖਾਉਂਦੇ ਆ।
ਹੂੰ।
ਪੜ੍ਹਾਈਆਂ ਲਿਖਾਈਆਂ ਤਾਂ ਸਭ ਮਾਪੇ ਕਰਾਈ ਜਾਂਦੇ ਆ, ਕੋਠੀਆਂ ਗੱਡੀਆਂ ਵੀ, ਪ੍ਰਾਪਰਟੀਆਂ ਵੀ ਟਰਾਂਸਫਰ ਮਾਪਿਆਂ ਤੋਂ ਬੱਚਿਆਂ ਨੂੰ ਹੁੰਦੀਆਂ ਰਹੀਆਂ ਤੇ ਹੁੰਦੀਆਂ ਰਹਿਣਗੀਆਂ।
ਜੀ। ਹੂੰ ਹੂੰ ਹੂੰ।
ਮੈਨੂੰ ਨਹੀਂ ਲੱਗਦਾ ਕੋਈ ਬਹੁਤੀ ਵੱਡੀ ਗੱਲ ਆ। ਜੋ ਉਹਨਾਂ ਨੇ ਮੈਨੂੰ ਟਰਾਂਸਫਰ ਕੀਤਾ ਉਹ ਸ਼ਾਇਦ ਜ਼ਿੰਦਗੀ ਦੀ ਜਾਂਚ ਹੈ, ਗੁਰੂ ਸਾਹਿਬ ਦਾ ਗਿਆਨ ਹੈ, ਗੁਰਬਾਣੀ ਦਾ ਜੋ ਉਹਨਾਂ ਨੇ ਅੰਦਰ ਇੱਕ ਪਾਇਆ ਕਿ ਉਹ ਜਿਹੜੀ ਜੋਤ ਹੈ ਕਿ ਗੁਰਬਾਣੀ ਦੇ ਅਰਥ, ਗੁਰਬਾਣੀ ਦੀ ਸਮਝ, ਸਿੱਖ ਫਿਲਾਸਫੀ ਦੀ ਸਮਝ, ਰਿਸ਼ਤਿਆਂ ਦੀ ਸਮਝ, ਨਿਭਾਉਣਾ ਕੀ ਹੈ, ਕੀ ਜ਼ਰੂਰਤਾਂ ਨੇ, ਕੀ ਚਾਹੀਦਾ ਤੇ ਕੀ ਉਹ ਫਰਕ ਜਿਹੜੇ ਜਿਹੜੇ ਸਮਝਾਏ ਆ, ਕੀ ਕਰਨਾ ਚਾਹੀਦਾ, ਕੀ ਅਸੀਂ ਕਰ ਰਹੇ ਹਾਂ।
ਹੂੰ ਹੂੰ ਹੂੰ।
ਉਹ ਬੜੀਆਂ ਲੰਬੀਆਂ ਵਾਰਤਾਲਾਪਾਂ, ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਸੀਗੀਆਂ।